ਰਵਨੀਤ ਬਿੱਟੂ ਦਾ ਜਿਹੜਾ ਦਿਮਾਗੀ ਸੰਤੁਲਨ ਹੈ ਉਹ ਵਿਗੜ ਚੁੱਕਿਆ ਹੈ। ਉਸ ਨੂੰ ਹਾਰੇ ਹੋਏ ਨੂੰ ਸਾਡੇ ਸਿਰਾਂ ਦੇ ਉੱਤੇ ਬਿਠਾ ਦਿੱਤਾ, ਰੇਲਵੇ ਮੰਤਰੀ ਬਣਾ ਦਿੱਤਾ ਤੇ ਉਸ ਨੂੰ ਜਿਹੜੇ ਆਮ ਲੋਕ ਨੇ ਹੁਣ ਬਿਲਕੁਲ ਉਹਨਾਂ ਦੀ ਪਰਵਾਹ ਨਹੀਂ ਰਹੀ ਅਤੇ ਉਹ ਜੋ ਮੂੰਹ ਵਿੱਚ ਆਉਂਦਾ ਉਹ ਬੋਲ ਦਿੰਦਾ ਹੈ। ਉਹ ਕਹਿ ਰਿਹਾ ਹੈ ਕਿਸਾਨਾਂ ਨੂੰ ਕਿ ਆਓ ਮੇਰੇ ਨਾਲ ਗੱਲ ਕਰੋ, ਮੈਂ ਤੁਹਾਨੂੰ ਮੋਦੀ ਕੋਲ ਲੈ ਚੱਲਦਾ, ਮੈਂ ਤੁਹਾਡੇ ਕਾਨੂੰਨ ਵਾਪਸ ਕਰਾ ਦਿੰਦਾ। ਜੇ ਉਸ ਵਿੱਚ ਇੰਨੀ ਉਹ ਤਾਕਤ ਹੈ ਤਾਂ ਉਹ ਆਪਣਾ ਜਿਹੜਾ ਕੇਂਦਰ ਦੀ ਕੋਈ ਮੀਟਿੰਗ ਲੈ ਕੇ ਆਵੇ, ਕੋਈ ਕੇਂਦਰ ਦੇ ਬੰਦੇ ਸਾਡੇ ਤੱਕ ਲੈ ਕੇ ਆਵੇ, ਕਿਸਾਨਾਂ ਤੱਕ, ਤੇ ਸਾਡਾ ਹੱਲ ਕਰਵਾਵੇ। ਸਿਰਫ ਗੱਲਾਂ ਨਾਲ ਕੁਝ ਨਹੀਂ ਬਣਦਾ, ਗੱਲਾਂ ਦੇ ਕੜਾਹ ਤੋਂ ਬਿਨਾਂ ਕੇਂਦਰ ਸਰਕਾਰ ਕੋਲ ਕੁਝ ਨਹੀਂ ਹੈ। ਕੀ ਕਹਿ ਰਹੇ ਨੇ ਜਸਕਰਨ ਸਿੰਘ ਕਾਹਨਵਾਲਾ, ਉਹ ਤੁਹਾਨੂੰ ਦਿਖਾਉਂਦੇ ਆ।
ਤੇ ਉਧਰ ਰਵਨੀਤ ਬਿੱਟੂ ਕਹਿੰਦੇ ਗਾਲਾਂ ਕੱਢੀ ਜਾਂਦਾ ਕਿਸਾਨਾਂ ਨੂੰ। ਉਹ ਕਹਿੰਦਾ ਮੈਂ ਤੁਹਾਡੀ ਇਨਕੁਆਇਰੀ ਕਰਾਉਂਗਾ। ਉਹ ਕਹਿੰਦਾ ਹੋਰ ਸਾਨੂੰ ਦਿੱਲੀ ਦਾ ਕਰਿੰਦਾ ਬਣ ਕੇ ਉਹ ਸਾਨੂੰ ਮਾਰੀ ਫਿਰਦਾ। ਤੇ ਅਸੀਂ ਵੀ ਕਹਿੰਦੇ ਆ ਰਵਨੀਤ ਬਿੱਟੂ ਜਿਨ੍ਹਾਂ ਨੂੰ ਹਿੰਦੂਆਂ ਨੇ, ਮੁਸਲਮਾਨਾਂ ਨੇ, ਵਪਾਰੀਆਂ ਨੇ, ਸਾਰਿਆਂ ਨੇ ਹਰਾਤਾ ਤੇ ਮੋਦੀ ਨੇ ਮੰਤਰੀ ਬਣਾ ਕੇ ਸਾਡੇ ਤੇ ਥੋਪਤਾ, ਤੇ ਉਹ ਹੰਕਾਰ ਨਾਲ ਕਿਸਾਨਾਂ ਨੂੰ ਅਪਸ਼ਬਦ ਬੋਲੀ ਜਾਂਦਾ ਹੈ। ਜੇ ਕਿਸਾਨਾਂ ਨੂੰ ਅਪਸ਼ਬਦ ਬੋਲਿਆ ਤੇ ਫਿਰ ਮਜ਼ਦੂਰਾਂ ਨੂੰ ਵੀ ਬੋਲਿਆ ਗਿਆ, ਕਿਉਂਕਿ ਕੜੀ ਹੈ ਕਿਸਾਨ, ਮਜ਼ਦੂਰ ਤੇ ਵਪਾਰੀ ਟਰਾਂਸਪੋਰਟ ਤਾਂ ਇੱਕ ਹੈ। ਉਹਨਾਂ ਦੀ ਕੜੀ ਉਹਨਾਂ ਦੀ ਕੜੀ ਵੀ ਇਹਨੇ ਖਰਾਬ ਕਰਤੀ। ਉਹ ਕਹਿੰਦਾ ਫਿਰ ਉਹਨੂੰ ਡੀਏਪੀ ਤਾਂ ਮਿਲਦੀ ਨਹੀਂ, ਸਾਢੇ ਤੇਰਾਂ ਸੌ ਦੀ ਬੋਰੀ ਆਉਂਦੀ ਆ, ਤੇ ਕਹਿੰਦਾ ਵੀ ਛੇ ਸੌ ਬਲੈਕ, ਸਾਢੇ ਅਠਾਰਾਂ ਸੌ ਦੀ ਬੋਰੀ, ਤੇ ਨਾਲ ਕਹਿੰਦੇ ਜੀ ਨਾਲ ਤੁਸੀਂ ਇੱਕ ਮਾਈਕਰੋ ਨਿਊਟਨ ਲੈ ਜਾ। ਉਹ ਮਾਈਕਰੋ ਨਿਊਟਨ ਕਹਿੰਦਾ ਕਣਕ ਨੂੰ ਤਾਂ ਚੱਕ ਦੂਗਾ। ਉਹ ਜਦੋਂ ਕਣਕ ਸਮੇਂ ਤੇ ਬੀਜੀ ਨਹੀਂ ਗਈ ਤੇ ਮਾਈਕਰੋ ਨਿਊਟਨ ਕੀ ਕਰਨਾ? ਉਹ ਫਿਰ ਕਹਿੰਦੇ ਇੱਕ ਸ਼ੀਸ਼ੀ ਨੈਨੋ ਦੀ ਦੇ ਦਿੰਦੇ ਆ, ਕਹਿੰਦੇ ਤੇ ਯੂਰੀਆ ਇਹਦੇ ਚ। ਉਹ ਕਹਿੰਦੇ ਨਾਲ ਇੱਕ ਨੈਨੋ ਡੀਏਪੀ ਹੈ। ਉਹ ਪਤਾ ਨਹੀਂ ਪਾਣੀ ਕੀ ਪਾਇਆ ਉਹਦੇ, ਕਹਿੰਦੇ ਸਾਨੂੰ ਪਤਾ ਨਹੀਂ ਚੀਜ਼ ਕੀ ਹੈ, ਸਾਡੀ ਮਜਬੂਰੀ ਹੈ, ਡੀਏਪੀ ਵੀ ਨਹੀਂ ਮਿਲਦੀ। ਬੜਾ ਪਰੇਸ਼ਾਨ ਹੋਇਆ ਮਾਮਲਾ। ਤੇ ਮੈਂ ਜਦੋਂ ਦੇਖਦਾ ਤੇ ਸਾਰੇ ਕਹਿੰਦੇ ਮੁੱਦੇ ਸਾਰੇ ਗਾਇਬ ਹੋ ਗਏ, ਕੋਈ ਮੁੱਦੇ ਦੀ ਗੱਲ ਹੀ ਨਹੀਂ ਕਰਦਾ। ਉਹ ਕਹਿੰਦੇ ਕਿ ਮੈਂ ਤੈਨੂੰ ਆਟਾ ਦੇ ਦੂੰਗਾ, ਕੋਈ ਕਹਿੰਦਾ ਮੈਂ ਤੈਨੂੰ ਦਾਲ ਦੇ ਦੂੰਗਾ, ਕੋਈ ਕਹਿੰਦਾ ਮੈਂ ਤੈਨੂੰ ਸਾਈਕਲ ਦੇ ਦੂੰਗਾ, ਕੋਈ ਕਹਿੰਦਾ ਮੈਂ ਤੁਹਾਡੀ ਬੀਬੀ ਨੂੰ ਕਾਪੀਆਂ ਦੇ ਦੂੰ, ਕੋਈ ਕਹਿੰਦਾ ਮੈਂ ਕਿਤਾਬਾਂ ਦੇ ਦੂੰਗਾ, ਕੋਈ ਕਹਿੰਦਾ ਤੇਰੀ ਮੈਂ ਪੈਨਸ਼ਨ ਲਾ ਦੂੰਗਾ। ਤੇ ਲੋਕੀ ਕਹੀ ਜਾਂਦੇ ਦੋ ਹਜ਼ਾਰ ਤੱਕ ਮਿਲੀ ਨਹੀਂ, ਹੋਰ ਪੈਨਸ਼ਨ ਸਵਾਹ ਲਾਉਣੀ ਆ ਤੁਸੀਂ। ਇਹ ਜਦੋਂ ਕਹਿੰਦੇ ਆ ਤੇ ਕੁਝ ਇੱਥੇ ਐਮਪੀ ਵੀ ਰਹੇ ਆ ਤੇ ਕੁਝ ਐਮਐਲਏ ਵੀ ਰਹੇ, ਮੰਤਰੀ ਆ। ਕਹਿੰਦਾ ਤੂੰ ਮੈਨੂੰ ਵੋਟ ਪਾ, ਮੈਂ ਤੇਰੀ ਗਲੀ ਬਣਾਈ ਐ, ਤੂੰ ਮੈਨੂੰ ਵੋਟ ਪਾ, ਮੈਂ ਤੇਰੀ ਨਾਲੀ ਬਣਾਈ ਐ, ਤੂੰ ਵੋਟ ਪਾ, ਮੈਂ ਤੈਨੂੰ ਪੈਨਸ਼ਨ ਦਿੱਤੀ ਐ, ਤੂੰ ਮੈਨੂੰ ਵੋਟ ਪਾ, ਮੈਂ ਤੇਰੀ ਸੜਕ ਬਣਾਈ ਐ, ਤੂੰ ਮੈਨੂੰ ਵੋਟ ਪਾ, ਮੈਂ ਤੈਨੂੰ ਪਾਣੀ ਦੀ ਟੈਂਕੀ ਦਿੱਤੀ ਐ, ਤੂੰ ਮੈਨੂੰ ਵੋਟ ਪਾ, ਮੈਂ ਤੈਨੂੰ ਟਰਾਈਸਾਈਕਲ ਦਿੱਤੇ ਐ, ਤੂੰ ਮੈਨੂੰ ਵੋਟ ਦਾ ਪਾ, ਮੈਂ ਤੈਨੂੰ ਬੈਠਣ ਨੂੰ ਬੈਂਚ ਦਿੱਤੇ ਐ, ਤੂੰ ਵੋਟ ਮੈਨੂੰ ਵੋਟ ਪਾ, ਮੈਂ ਤੈਨੂੰ ਧਰਮਸ਼ਾਲਾ ਦਿੱਤੀ ਐ। ਕਹਿੰਦਾ ਫੇਰ ਕਹਿੰਦਾ ਤੂੰ ਮੈਨੂੰ ਵੋਟ ਪਾ, ਮੈਂ ਤੈਨੂੰ ਖੁੰਡੀਆਂ ਦਿੱਤੀਆਂ, ਕਹਿੰਦੇ ਕੀ ਤੁਰਨ ਵਾਲੀਆਂ ਹੈਂ, ਮੈਂ ਤੈਨੂੰ ਕਹਿੰਦਾ ਆਹ ਸਾਰਾ ਕੁਝ ਦਿੱਤਾ। ਤੇ ਫੇਰ ਅਸੀਂ ਸੋਚਿਆ ਆਹ ਜਿਹੜੇ ਐਮਪੀ ਕਹਿੰਦਾ ਮੈਂ ਦਿੱਤਾ, ਮੈਂ ਦਿੱਤਾ, ਹੁਣ ਸੁਖਚੈਨ ਸਿੰਘ ਅਤਲਾ ਹੈ, ਇਹ ਤੋਂ ਚੋਣ ਲੜਿਆ ਮੈਂ ਚੋਣ ਨਿਸ਼ਾਨ ਤੇ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ, ਇਹ ਤਾਂ ਕਹਿੰਦਾ ਨਹੀਂਗਾ ਕਿ ਮੈਂ ਤੈਨੂੰ ਆਟਾ ਤੇ ਦਾਲ ਦਿੱਤਾ। ਉਹ ਭਾਈ ਜੇ ਚੁਣੋਗੇ ਤੇ ਫੇਰ ਹੀ ਦੇਊਗਾ। ਇਹ ਲੋਕਾਂ ਨੂੰ, ਸੰਗਤਾਂ ਨੂੰ ਪਤਾ ਹੋਣਾ ਚਾਹੀਦਾ, ਇਹ ਐਮਪੀ ਨੇ ਵੀ ਐਮਐਲਏ ਮੰਤਰੀ ਕੁਝ ਨਹੀਂ ਦਿੱਤਾ। ਲੋਕਾਂ ਨੇ ਬਰਨਾਲੇ ਦੇ ਹਲਕੇ ਨੇ ਵੋਟ ਪਾਈ ਤੇ ਉਹ ਐਮਪੀ ਬਣਿਆ, ਐਮਪੀ ਬਣਨ ਤੋਂ ਉਹ ਐਮਐਲਏ ਬਣਿਆ, ਉਹ ਵਜ਼ੀਰ ਬਣਿਆ, ਉਹ ਕੀ ਉਹਨੂੰ ਇੱਕ ਗੱਡੀ ਮਿਲ ਗਈ, ਗੱਡੀ ਦੇ ਵਿੱਚ ਤੇਲ ਮਿਲ ਗਿਆ, ਇੱਕ ਗਨਮੈਨ ਮਿਲ ਗਿਆ, ਦਸ ਕਰੋੜ ਰੁਪਇਆ ਮਿਲ ਗਿਆ, ਗਲੀ ਨਾਲੀ ਬਣਾਉਣ ਦਾ ਹੱਕ ਮਿਲ ਗਿਆ, ਆਹ ਜਿਹੜੀਆਂ ਵੱਡੀਆਂ ਟਰਾਈ ਸੈਕਟਰ ਮੋੜਨ ਦਾ ਹੱਕ ਮਿਲ ਗਿਆ। ਤੁਸੀਂ ਵੋਟ ਪਾਈ, ਜਹਾਜ਼ ਤੇ ਚੜਾਤਾ। ਤੁਸੀਂ ਵੋਟ ਪਾਈ ਤੇ ਫਿਰ ਰੇਲ ਗੱਡੀ ਤੇ ਫਰੀ ਚੜਾਤਾ। ਤੁਸੀਂ ਵੋਟ ਪਾਈ ਤੇ ਫਿਰ ਤੁਸੀਂ ਕੀ ਕਰਤਾ? ਤੂੰ ਟਰਾਈਸਾਈਕਲ ਦੇਣ ਵਾਲਾ ਬਣਾਤਾ। ਤੁਸੀਂ ਵੋਟ ਪਾਈ ਤੇ ਪੈਨਸ਼ਨ ਦੇਣ ਵਾਲਾ ਬਣਾਤਾ। ਤੁਸੀਂ ਵੋਟਾਂ ਪਾਈਆਂ, ਬੈਂਚ ਦੇ ਬਣਾਉਣ ਵਾਲਾ ਬਣਤਾ। ਤੁਸੀਂ ਵੋਟ ਪਾਈ, ਇੱਕ ਪੀਏ ਮਿਲ ਗਿਆ, ਇੱਕ ਲੈਪਟਾਪ ਮਿਲ ਗਿਆ, ਇੱਕ ਮੋਬਾਈਲ ਦਾ ਖਰਚਾ ਮਿਲ ਗਿਆ, ਇੱਕ ਚੰਡੀਗੜ੍ਹ 'ਚ ਕੋਠੀ ਬਣ ਗਈ, ਇੱਕ ਦਿੱਲੀ 'ਚ ਮਿਲ ਗਈ, ਇੱਕ ਪਿੰਡ 'ਚ ਮਿਲ ਗਈ। ਇਸ ਕਰਕੇ ਲੋਕਾਂ ਨੂੰ ਇਹਨਾਂ ਐਮਪੀਆਂ ਨੇ, ਐਮਐਲਏ ਨੇ ਕਾਜ ਨਹੀਂ ਦਿੱਤਾ। ਜੇ ਵੋਟ ਪਾਈ ਤਾਂ ਫਿਰ ਹਨਾ ਆਪਾਂ ਕਰਨ ਕੀ ਜਾ ਰਹੇ ਹਾਂ? ਕੋਈ ਕਹਿੰਦਾ ਹੈ ਤੁਸੀਂ ਵੋਟਾਂ ਪਾ ਦਿਓ, ਵੀਹ ਤਰੀਕ ਨੂੰ ਵੋਟਾਂ ਪੈਣੀਆਂ, ਇਹਦਾ ਨਾਂ ਨਹੀਂ ਹੈਗਾ। ਕੋਈ ਕਹਿੰਦਾ ਹਿੰਦੀ ਬੋਲਦੇ ਵੋਟ ਡਾਲेंगे, ਇਹ ਵੀ ਇਹਦਾ ਨਾਂ ਨਹੀਂ ਹੈਗਾ। ਕੋਈ ਕਹਿੰਦਾ VOTING English, ਕੋਈ ਨਹੀਂ। ਇਹਦਾ ਨਾਂ ਕੀ ਹੈ? ਜਿਵੇਂ ਮੇਰਾ ਤੇ ਤੁਹਾਡਾ ਨਾਂ, ਇਹਨਾਂ ਦਾ ਨਾਂ ਰੱਖਿਆ ਸੁਖਚੈਨ ਸਿੰਘ। ਮਾਂ ਨੇ ਨਾਂ ਰੱਖਿਆ ਸੁਖਚੈਨ ਸਿੰਘ, ਸੁੱਖਾਂ ਦੀ ਚੈਨ, ਸੁੱਖਾਂ ਦੀ ਚੈਨ ਆ ਜੂਗੀ। ਮੇਰੀ ਮਾਤਾ ਨੇ ਮੇਰਾ ਨਾਂ ਜਸਕਰਨ ਸਿੰਘ ਜੱਸ ਹੋਵੇ। ਕਿਸੇ ਮਾਂ ਨੇ ਆਪਦੇ ਪੁੱਤ ਦਾ ਨਾਂ ਚਮਚਾ ਸਿੰਘ ਰੱਖਿਆ, ਸਮੈਕ ਸਿੰਘ ਰੱਖਿਆ, ਦਲ ਬਦਲੂ ਸਿੰਘ ਰੱਖਿਆ, ਪੰਥ ਵਿਰੋਧੀ ਸਿੰਘ ਰੱਖਿਆ, ਗੁਰੂ ਦਾ ਦੋਸ਼ੀ ਸਿੰਘ ਰੱਖਿਆ? ਕੋਈ ਨਹੀਂ ਰੱਖਿਆ। ਮਾਂ ਨੇ ਨਾਂ ਰੱਖਿਆ। ਤੇ ਇਹਦਾ ਵੀ ਕੀ ਨਾਂ ਜਿਹੜਾ ਹੋ ਰਿਹਾ ਇਹ? ਇਹਦਾ ਨਾਂ ਹੈ ਮਤਦਾਨ। ਦੋ ਸ਼ਬਦਾਂ ਨੂੰ ਜੁੜ ਕੇ ਬਣਿਆ। ਮਤ ਤੋਂ ਭਾਵ ਕੀ? ਅਕਲ, ਸੋਚ, ਵਿਚਾਰ, ਅਣਖ, ਗੈਰਤ, ਜ਼ਮੀਰ ਤੇ ਸਚਾਈ। ਦਾਨ ਕੀ ਦਾ ਕਰਨਾ? ਅਕਲ ਦਾ। ਜਦੋਂ ਅਕਲ ਕੰਮ ਕਰਦੀ ਹੈ, ਬੰਦਾ ਖੂਹ ਛਾਲ ਨਹੀਂ ਮਾਰਦਾ। ਜਦੋਂ ਅਕਲ ਕੰਮ ਕਰਦੀ ਹੈ, ਟਰੈਕਟਰ ਛਤਰੀ ਤੇ ਬੈਠਣੀ। ਹੁਣ ਤੁਸੀਂ ਅਕਲ ਦਾ ਦਾਨ ਕਰਕੇ ਨੁਮਾਇੰਦਾ ਤੁਸੀਂ ਵਿਧਾਨ ਸਭਾ ਦੇ ਵਿੱਚ ਭੇਜਣਾ, ਤੇ ਫਿਰ ਮਹਾਰਾਜ ਕਹਿੰਦੇ ਜੇਹਾ ਬੀਜੇ ਸੋ ਲੂਣਾ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੀਜ ਲਓਗੇ ਉਹੋ ਜਿਹਾ ਵੱਢ ਲਓਗੇ। ਖੇਤ ਦੇ ਰਿੰਡ ਬੀਜਦੇ ਹੋ ਤੇ ਫਿਰ ਤੁਸੀਂ ਪਪੀਤੇ ਨਹੀਂ ਲੱਗਣਗੇ। ਤੇ ਫਿਰ ਭਾਈ ਮੁੱਦੇ ਤਾਂ ਗਾਇਬ ਹੋ ਗਏ ਆ। ਮੁੱਦੇ ਕਿੱਥੇ ਆ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਕਿੱਥੇ ਆ? ਤੇ ਕਰਾਉਣਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਗਾਇਬ।